ਹਾਂਜੀ, ਆਜੋ ਫਿਰ ਪ੍ਰਮਾਤਮਾ ਦੇ ਉਹਨਾਂ ਵਰਤਾਰਿਆਂ ਦੀ ਗੱਲ ਕਰਦੇ ਹਾਂ, ਪ੍ਰਮਾਤਮਾ ਦੀ ਉਸ ਕੌਤਕ ਦੀ, ਉਸ ਚਮਤਕਾਰ ਦੀ ਗੱਲ ਕਰਦੇ ਹਾਂ, ਜਿੱਥੇ ਆ ਕੇ ਸਾਇੰਸ ਆਪਣੇ ਗੋਡੇ ਟੇਕ ਦਿੰਦੀ ਆ। ਆਪਾਂ ਸਾਇੰਸ ਦੇ ਖਿਲਾਫ ਨਹੀਂ ਹੈਗੇ, ਸਾਇੰਸ ਨੇ ਬੜੀਆਂ ਤਰੱਕੀਆਂ ਕੀਤੀਆਂ ਨੇ, ਪਰ ਆਪਾਂ ਗੱਲ ਕਰਦੇ ਹਾਂ ਉਸ ਪ੍ਰਮਾਤਮਾ ਦੀ, ਕਿਉਂਕਿ ਜੇ ਵਾਹਿਗੁਰੂ ਇਨਸਾਨ ਨੂੰ ਨਾ ਪੈਦਾ ਕਰਦਾ ਤਾਂ ਕਿਹਨੇ ਸਾਇੰਟਿਸਟ ਬਣਨਾ ਸੀ, ਕਿਹਨੇ ਇੰਜੀਨੀਅਰ ਬਣਨਾ ਸੀ? ਸੋ ਇਹ ਸਾਰੇ ਵਰਤਾਰੇ ਆ ਉਸ ਪ੍ਰਮਾਤਮਾ ਦੇ ਨੇ, ਉਹਦੀ ਰਚਾਈ ਹੋਈ ਇੱਕ ਖੇਡ ਆ। ਆਪਾਂ ਨੂੰ ਪਤਾ ਸਮੁੰਦਰ ਦੀ ਹੁਣ ਤੱਕ ਜਿਹੜੀ ਸਭ ਤੋਂ ਡੂੰਘੀ ਜਗ੍ਹਾ ਨਾਪੀ ਗਈ ਆ, ਉਹਨੂੰ ਮਾਰੀਆਨਾ ਟ੍ਰੈਂਚ ਕਹਿ ਦਿੰਦੇ ਆ, ਤੇ ਉਹ ਇੰਨੀ ਡੂੰਘੀ ਆ ਕਿ ਉੱਥੇ ਤੱਕ ਸੂਰਜ ਦੀ ਜਿਹੜੀ ਰੋਸ਼ਨੀ ਆ ਉਹ ਵੀ ਨਹੀਂ ਪਹੁੰਚਦੀ ਹੈਗੀ। ਤੁਸੀਂ ਸੁਣਿਆ ਹੋਣਾ ਪਿੱਛੇ ਜਿਹੇ ਇੱਕ ਸਬਮਰੀਨ ਪਣਡੁੱਬੀ ਟਾਈਟੈਨਿਕ ਦੇਖਣ ਗਈ ਸੀ ਤੇ ਉਹ 4000 ਮੀਟਰ ਥੱਲੇ ਜਾ ਕੇ ਬਲਾਸਟ ਹੋ ਗਈ। ਮਤਲਬ ਕਿ ਉਹ ਸਮੁੰਦਰ ਦਾ ਜਿਹੜਾ ਭਾਰ ਸੀ, ਸਮੁੰਦਰ ਦਾ ਪ੍ਰੈਸ਼ਰ ਸੀ, ਉਹ ਝੱਲ ਨਹੀਂ ਸਕੀ, 4000 ਮੀਟਰ ਥੱਲੇ ਜਾ ਕੇ ਹੀ ਉਹ ਬਲਾਸਟ ਹੋ ਗਈ। ਇਨਸਾਨਾਂ ਦੁਆਰਾ ਬਣਾਈ ਗਈ ਇਹ ਪਣਡੁੱਬੀ ਪੂਰੀ ਤਰ੍ਹਾਂ ਟੈਸਟ ਕਰਕੇ ਸਮੁੰਦਰ ਦੇ ਵਿੱਚ ਭੇਜੀ ਗਈ ਸੀ, ਫਿਰ ਵੀ ਉਹ ਸਮੁੰਦਰ ਦਾ ਜਿਹੜਾ ਪ੍ਰੈਸ਼ਰ ਆ ਉਹ ਝੱਲ ਨਹੀਂ ਸਕੀ ਤੇ ਬਲਾਸਟ ਹੋ ਗਈ। ਪਰ ਕਹਿੰਦੇ ਆ ਨਾ ਕਿ ਉਹ ਅਕਾਲ ਪੁਰਖ ਵਾਹਿਗੁਰੂ ਦੀਆਂ ਰਹਿਮਤਾਂ ਇਦਾਂ ਦੀਆਂ ਹੁੰਦੀਆਂ ਕਿ ਇੱਕ ਕਿਣਕੇ ਦੇ ਨਾਲ ਪਹਾੜ ਹਿਲਾ ਸਕਦੇ ਆ। ਆਹ ਜਿਹੜੀ ਫਿਸ਼ ਤੁਸੀਂ ਦੇਖਦੇ ਹੋ, ਮੱਛੀ ਦੇਖਦੇ ਹੋ, ਇਹਨੂੰ ਹੈਡਲ ਸਨੇਲ ਫਿਸ਼ ਕਹਿੰਦੇ ਨੇ, ਹੈਡਲ ਸਨੇਲ ਮੱਛੀ। ਇਹਦੇ ਵਿੱਚ ਪ੍ਰਮਾਤਮਾ ਨੇ ਐਸਾ ਗੁਣ ਪੈਦਾ ਕੀਤਾ ਹੋਇਆ, ਇਹਨੂੰ ਐਸੀ ਤਾਕਤ ਬਖਸ਼ੀ ਆ, ਇਹਦੇ ਗੁਣ ਦੇ ਅੱਗੇ ਇਨਸਾਨਾਂ ਦੁਆਰਾ ਬਣਾਈਆਂ ਗਈਆਂ ਪਣਡੁੱਬੀਆਂ, ਸਬਮਰੀਨਜ਼ ਫੇਲ ਹੋ ਗਈਆਂ। ਇਹ ਮੱਛੀ ਇੰਨੀ ਕੁ ਤਾਕਤ ਰੱਖਦੀ ਆ ਕਿ ਇਹਦੇ ਉੱਪਰ ਚਾਹੇ ਆਪਾਂ ਇੱਕ ਹਾਥੀ ਖੜ੍ਹਾ ਕਰ ਦਈਏ, ਚਾਹੇ ਇਹਦੇ ਉੱਤੇ ਇੱਕ ਟਰੱਕ ਖੜ੍ਹਾ ਕਰ ਦਈਏ, ਚਾਹੇ ਇਹਦੇ ਉੱਤੇ ਟ੍ਰੇਨ ਚਾੜ੍ਹ ਦਈਏ, ਪਰ ਇਹ ਜਿਹੜੀ ਫਿਸ਼ ਆ, ਇਹ ਮੱਛੀ ਆ, ਇਹਦਾ ਬਾਲ ਵੀ ਵਿੰਗਾ ਨਹੀਂ ਹੁੰਦਾ। ਪਰਮਾਤਮਾ ਦੀ ਰਹਿਮਤ ਦੇਖੋ ਇਸ ਮੱਛੀ ਦੇ ਉੱਤੇ। ਉਹ ਜਿਹੜੀ ਸਬਮਰੀਨ ਆ, ਉਹ ਸਮੁੰਦਰ ਦੇ ਵਿੱਚ 4000 ਮੀਟਰ ਤੱਕ ਦੀ ਵੀ ਡੂੰਘਾਈ ਦਾ ਪ੍ਰੈਸ਼ਰ ਨਹੀਂ ਝੱਲ ਸਕੀ, ਪਰ ਇਹ ਜਿਹੜੀ ਮੱਛੀ ਆ, ਇਹ ਸਮੁੰਦਰ ਦੀਆਂ ਡੂੰਘਾਈਆਂ ਦੇ ਵਿੱਚ 8300 ਮੀਟਰ ਡੂੰਘੀ ਰਹਿੰਦੀ ਆ। ਮੈਰੀਆਨਾ ਟਰੰਚ ਦੇ ਉਸ ਪਾਰਟ ਦੇ ਵਿੱਚ ਰਹਿੰਦੀ ਆ ਜਿੱਥੇ ਸੂਰਜ ਦੀ ਰੋਸ਼ਨੀ ਤੱਕ ਨਹੀਂ ਪਹੁੰਚਦੀ। ਉਸ ਜਗ੍ਹਾ ਤੇ ਜਿਹੜਾ ਦਬਾਅ ਹੁੰਦਾ 16,000 PSI ਹੁੰਦਾ, ਮਤਲਬ ਹਰ ਇੱਕ ਇੰਚ ਤੇ 7250 kg ਦਾ ਵਜ਼ਨ ਹੁੰਦਾ। ਇਹ ਵਜ਼ਨ ਇੰਨਾ ਕੁ ਹੁੰਦਾ ਕਿ ਲੋਹੇ ਦੀਆਂ ਚੀਜ਼ਾਂ ਨੂੰ ਤਹਿਸ ਨਹਿਸ ਕਰ ਦੇਵੇ, ਮਿੱਧ ਕੇ ਰੱਖ ਦੇਵੇ। ਪਰ ਇਸ ਮੱਛੀ ਦਾ ਬਾਲ ਵੀ ਵਿੰਗਾ ਨਹੀਂ ਹੁੰਦਾ, ਕਿਉਂਕਿ ਪ੍ਰਮਾਤਮਾ ਨੇ ਇਹਦੇ ਅੰਦਰ ਇੱਕ ਐਸਾ ਗੁਣ ਪੈਦਾ ਕੀਤਾ ਹੋਇਆ, ਇੱਕ ਐਸਾ ਰੱਬੀ ਗੁਣ ਆ, ਜਿਹਦੇ ਕਰਕੇ ਇਹ ਆਪਣੀ ਜ਼ਿੰਦਗੀ ਇੰਨੇ ਪ੍ਰੈਸ਼ਰ ਦੇ ਵਿੱਚ, ਇੰਨੇ ਭਾਰ ਦੇ ਵਿੱਚ ਵੀ ਆਰਾਮ ਨਾਲ ਬਿਤਾ ਸਕਦੀ ਆ। ਤੇ ਇਹ ਜਿਹੜੇ ਕੌਤਕ ਨੇ, ਇਹ ਖੇਡਾਂ ਨੇ, ਜਿਹੜੇ ਚਮਤਕਾਰ ਨੇ, ਪ੍ਰਮਾਤਮਾ ਹੀ ਕਰ ਸਕਦਾ। ਬੇਸ਼ੱਕ ਸਾਇੰਸ ਨੇ ਬੜੀ ਤਰੱਕੀ ਕੀਤੀ ਆ, ਪਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਕੁਛ ਵੀ ਨਹੀਂ ਜਾ ਸਕਦਾ। ਉਹਦੀਆਂ ਰਹਿਮਤਾਂ ਦੇ ਅੱਗੇ, ਉਹਦੀ ਕਲਾਕਾਰੀ ਤੋਂ ਉੱਪਰ ਕੁਛ ਵੀ ਨਹੀਂ ਹੈਗਾ। ਸੋ ਇਸੇ ਕਰਕੇ ਤੁਹਾਨੂੰ ਕਹੀਦਾ ਕਿ ਪੋਜ਼ਿਟਿਵ ਰਿਹਾ ਕਰੋ, ਧਿਆਨ ਰੱਖਿਆ ਕਰੋ ਕਿ ਤੁਹਾਡੇ ਆਲੇ ਦੁਆਲੇ ਕਣ ਕਣ ਦੇ ਵਿੱਚ ਪ੍ਰਮਾਤਮਾ ਵਾਸ ਕਰਦਾ, ਤੁਹਾਡੇ ਆਪਣੇ ਅੰਦਰ ਆ, ਉਹ ਆਪਣੇ ਤੋਂ ਕਿਤੇ ਦੂਰ ਨਹੀਂ ਹੈਗਾ, ਉਹ ਆਪਣੇ ਬਹੁਤ ਨੇੜੇ ਆ, ਪਰ ਆਪਾਂ ਨੂੰ ਸਮਝ ਨਹੀਂ ਹੈਗੀ, ਤਾਂ ਕਰਕੇ ਆਪਾਂ ਨੂੰ ਉਹ ਦੂਰ ਲੱਗਦਾ।
ਪਰ ਜਦੋਂ ਆਪਾਂ ਨੂੰ ਸਮਝ ਆਉਂਦੀ ਆ, ਆਪਾਂ ਰੋਜ਼ ਪਰਮਾਤਮਾ ਨੂੰ ਯਾਦ ਕਰਦੇ ਆ, ਤਾਂ ਇਹੀ ਤਾਂ ਇੱਕ ਚਮਤਕਾਰ ਆ। ਜਦੋਂ ਆਪਾਂ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰਦੇ ਹਾਂ, ਉਹਨੂੰ ਰੋਜ਼-ਰੋਜ਼ ਯਾਦ ਕਰਦੇ ਹਾਂ ਨਾ, ਫਿਰ ਆਪਾਂ ਨੂੰ ਅੰਦਰੋਂ ਪਰਮਾਤਮਾ ਵੱਲੋਂ ਇੱਕ ਰਹਿਮਤ ਹੋਣੀ ਸ਼ੁਰੂ ਹੁੰਦੀ ਆ। ਆਪਾਂ ਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਵੀ ਹਾਂ ਵੀ ਪਰਮਾਤਮਾ ਸਾਡੇ ਆਲੇ ਦੁਆਲੇ ਆ, ਹਨਾ। ਉਹ ਇੱਕ ਅਲੱਗ-ਅਲੱਗ ਅਵਸਥਾਵਾਂ ਨੇ, ਪਰ ਤੁਸੀਂ ਅਕਸਰ ਹੀ ਕਹੀਦਾ ਤੁਹਾਨੂੰ ਵੀ ਜਿੱਥੇ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚੋਂ, ਇੱਕ ਵਾਰੀ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਅੱਗੇ ਪਰਮਾਤਮਾ ਤੁਹਾਨੂੰ ਰਾਹ ਆਪਣੇ ਆਪ ਦਿਖਾਈ ਜਾਂਦਾ। ਮੱਥਾ ਟੇਕਣ ਦਾ ਮਤਲਬ ਹੀ ਇਹ ਆ ਕਿ ਪਰਮਾਤਮਾ ਅਸੀਂ ਮੱਥਾ ਟੇਕਤਾ ਤੇਰੇ ਅੱਗੇ, ਬਸ ਸਾਡੀ ਮੱਤ ਹੈ ਨਹੀਂ ਗੀ, ਸਾਨੂੰ ਕੋਈ ਸਮਝ ਨਹੀਂ, ਤੂੰ ਸਾਨੂੰ ਦੱਸ ਕਿ ਅਸੀਂ ਕੀ ਕਰਨਾ। ਸੋ ਦੇਖਿਓ ਤੁਸੀਂ, ਕਲਾ ਵੀ ਵਰਤਦੀ ਆ, ਚਮਤਕਾਰ ਵੀ ਹੁੰਦੇ ਆ। ਇਹ ਪਰਮਾਤਮਾ ਦੀਆਂ ਖੇਡਾਂ ਨੇ ਜੋ ਹਰ ਵੇਲੇ ਸਾਡੇ ਆਲੇ ਦੁਆਲੇ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਘਟਦੀਆਂ ਰਹਿੰਦੀਆਂ ਨੇ। ਬਸ ਉਹ ਗੱਲ ਵੱਖਰੀ ਹੈ ਕਿ ਸਾਨੂੰ ਸਮਝ ਨਹੀਂ ਹੈਗੀ। ਸੋ ਆਪਣਾ ਭਰੋਸਾ ਪੱਕਾ ਕਰੋ, ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ। ਜ਼ਿੰਦਗੀ ਬਹੁਤ ਖੂਬਸੂਰਤ ਆ ਮਿੱਤਰੋ, ਜਿਉਂਦੇ ਵਸਦੇ ਰਹੋ। ਧੰਨਵਾਦ।